ਇਹ ਮਾਮਲਾ ਸਰ ਜੀ ਮੇਰੀ ਪਰਿਵਾਰਕ ਟਰਾਂਸਪੋਰਟ ਆ ਜਿਹਦੇ ਵਿੱਚ ਕਾਫੀ ਮੁਲਾਜ਼ਮ ਕੰਮ ਕਰਦੇ ਨੇ ਉਹਦੇ ਵਿੱਚ ਅੱਜ ਸਾਡੇ 950 ਤੇ ਸਵੇਰੇ বাস ਸਟੈਂਡ ਤੇ ਅੰਮ੍ਰਿਤਸਰ ਸਾਹਿਬ ਵਿਖੇ ਸਾਡਾ ਇੱਕ ਅਡਾ ਇੰਚਾਰਜਾ ਮੁੰਡਾ ਮੱਖਣ ਸਿੰਘ ਉਹਨੂੰ ਸ਼ਰੀਆਮ ਗੋਲੀਆਂ ਮਾਰ ਕੇ ਉਹਦਾ ਕਤਲ ਦਿੱਤਾ ਗਿਆ ਕਤਲ ਉਸ ਤੇ ਸ਼ਰੀਰ ਦੇ ਵਿੱਚ 14 ਗੋਲੀਆਂ ਵੱਜੀਆਂ ਨੇ ਸ਼ਰਿਆਮ ਤਿੰਨ ਤੋਂ ਚਾਰ ਮੋਟਰਸਾਈਕਲਾਂ ਦੇ ਵਿਅਕਤੀ ਆਏ ਤੇ ਉਹਨਾਂ ਨੇ ਉਸ ਸਾਡੇ ਵਰਕਰ ਦਾ ਸਾਡੇ ਟਰਾਂਸਪੋਰਟ ਦਾ ਜਿਹੜਾ ਅਸੀਂ ਮੈਨੇਜਰ ਕਹਿ ਲੋ ਅਡਾ ਇੰਚਾਰਜ ਕਹਿ ਲੋ ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਇਸ ਤੋਂ ਪਹਿਲਾਂ ਮੈਂ ਪੁਲਿਸ ਨੂੰ ਇਨਫੋਰਮ ਕੀਤਾ ਸੀ ਕਿ ਸਾਡੇ ਸਾਰੇ ਪਰਿਵਾਰ ਨੂੰ ਤੇ ਸਾਡੇ ਵਰਕਰ ਸਾਥੀ ਜਿਹੜੇ ਨੇ ਇਹਨਾਂ ਨੂੰ ਵੱਖ-ਵੱਖ ਗੈਂਗਸਟਰ ਜਿਹੜੇ ਨੇ ਉਹ ਧਮਕੀਆਂ ਦੇ ਰਹੇ ਨੇ ਅਸੀਂ ਪੁਲਿਸ ਸਟੇਸ਼ਨ ਮਜੀਠਾ ਵਿਖੇ ਇੱਕ ਐਫ ਆਈ ਆਰ ਵੀ ਲੋਜ ਕਰਾਈ ਸੀ ਗੈਂਗਸਟਰ ਦੋਨੀ ਬਾਲਿਆ ਉਹਦੇ ਖਿਲਾਫ ਉਸ ਤੋਂ ਬਾਅਦ ਜਦੋਂ ਫਿਰ ਸਾਡੇ ਵਰਕਰਾਂ ਨੂੰ ਧਮਕੀਆਂ ਆਈਆਂ ਫਿਰ ਅਸੀਂ ਕੁਝ ਦਿਨ ਪਹਿਲਾਂ ਹੀ ਧਮਕੀਆਂ ਦੇ ਵਿੱਚ ਕੀ ਕਹਿੰਦੇ ਨੇ ਅਸੀਂ ਕੁਝ ਦਿਨ ਪਹਿਲਾਂ ਹੀ 10 ਦਿਨ ਪਹਿਲਾਂ ਹੀ ਅਸੀਂ ਐਸ ਐਚਓ ਰਾਮ ਬਾਗ ਜਿਹੜੇ ਮੈਡਮ ਨੇ ਉਹਨਾਂ ਨੂੰ ਮੁੰਡਾ ਸਾਡਾ ਕਵਲ ਆ ਉਹਨੂੰ ਫਿਰ ਧਮਕੀ ਆਈ ਉਹ ਫਿਰ ਜਾ ਕੇ ਨੋਟ ਕਰਵਾ ਕੇ ਆ ਤੇ ਥਾਣੇ ਕਿਉਂਕਿ ਉਹਦਾ ਰੈਜ਼ੀਡੈਂਸ ਮਜੀਠੇ ਥਾਣੇ ਦੇ ਵਿੱਚ ਸੀ ਉਹ ਉੱਥੇ ਦਰਖਾਸਤ ਦੇ ਕੇ ਆ ਪਰ ਪੁਲਿਸ ਦੀ ਥਿਲੀ ਕਾਰਵਾਈ ਤੇ ਕਾਰਨ ਅੱਜ ਅਸੀਂ ਆਪਣਾ ਪੁੱਤਾਂ ਵਰਗਾ ਜਿਹੜਾ ਸਾਡਾ ਵਰਕਰ ਸੀ ਜਿਹੜਾ ਕਮ ਸੇ ਕਮ ਸਾਢੇ ਤੋਂ 25 30 ਸਾਲ ਤੋਂ ਜਦੋਂ ਦੀ ਸਾਡੀ ਟਰਾਂਸਪੋਰਟ ਆ ਉਦੋਂ ਦਾ ਸਾਡਾ ਕੰਮ ਕਰ ਰਿਹਾ ਸੀ ਤੇ ਅੱਜ ਉਹਦਾ ਜੋ ਅੱਜ ਪੰਜਾਬ ਦੇ ਹਾਲਾਤ ਨੇ ਸ਼ਰਿਆਮ ਦੇਖ ਲਓ ਕਿਵੇਂ ਗੈਂਗਸਟਰ ਜਿਹੜੇ ਨੇ ਪੰਜਾਬ ਦੀ ਸ਼ਾਂਤੀ ਦਾ ਇਹਨਾਂ ਨੇ ਸਤਿਆਨਾਸ਼ ਕਰਕੇ ਰੱਖ ਦਿੱਤਾ ਪਰ ਪੰਜਾਬ ਸਰਕਾਰ ਦੀ ਨਲਾਕੀ ਕਹਿ ਲਓ ਢਿੱਲ ਕਹਿ ਲਓ ਪਤਾ ਨਹੀਂ ਇਹਨਾਂ ਦੀ ਕੀ ਨੀਤੀ ਆ ਤੇ ਜਿਹੜਾ ਇਹ ਉਹਨਾਂ ਨੂੰ ਕਿਸੇ ਨੂੰ ਵੀ ਜੜਾਵਾ ਮੇਰਾ ਖਿਆਲ ਕਿ ਕੋਈ ਸੁਰੱਖਿਆ ਨਹੀਂ ਦੇ ਰੇ ਅਸੀਂ ਸੀਪੀ ਸਾਹਿਬ ਨੂੰ ਵੀ ਮਲੇ ਸੀ ਮੈਂ ਖੁਦ ਜਾ ਕੇ ਮਿਲ ਕੇ ਆਇਆ ਸੀ ਸਾਰੀ ਇਹਨਾਂ ਨੂੰ ਜਾਣਕਾਰੀ ਦੇ ਕੇ ਆਇਆ ਸੀ ਪਰ ਕੋਈ ਕਾਰਵਾਈ ਕੋਈ ਨਹੀਂ ਹੋਈ ਅੱਛਾ ਕਿੰਨੇ ਦੀ ਫਰੋਤੀ ਮੰਗੀ ਗਈ ਸੀ ਸਾਡੇ ਕੋਲੋਂ ਇਹਨਾਂ ਨੇ 2 ਕਰੋੜ ਰੁਪਏ ਦੀ ਫਰੋਤੀ ਮੰਗੀ ਸੀ ਸਾਡੇ ਮੁਲਾਜ਼ਮਾਂ ਕੋਲੋਂ ਸਾਡੇ ਸਾਰੇ ਅੰਕਲੋਂ ਕਿਉਂਕਿ ਕੁਝ ਦਿਨ ਪਹਿਲਾਂ ਮੇਰੇ ਪਰਿਵਾਰ ਨੂੰ ਮੇਰੀ ਵਾਈਫ ਨੂੰ ਤੇ ਮੇਰੀ ਬੇਟੀ ਦਾ ਨਾਮ ਲੈ ਕੇ ਉਹਨਾਂ ਨੇ ਜਿਹੜੇ ਸੀ ਫੋਨ ਕੀਤੇ ਸੀ ਤੇ ਮੈਂ ਡੀਜੀ ਸਾਹਿਬ ਦੇ ਨੋਟਿਸ 'ਚ ਵੀ ਲਾਇਆ ਸੀ ਏ ਡੀਜੀਪੀ ਜਿਹੜੇ ਹੈਗੇ ਨੇ ਸਕਿਉਰਿਟੀ ਵਾਲੇ ਉਹਨਾਂ ਨੂੰ ਵੀ ਸੀਪੀ ਅਮਰitsar ਤੇ ਐਸਐਸਪੀ ਬਟਾਲਾ ਨੂੰ ਮੈਂ ਲਿਖਤੀ ਦਰਖਾਸਤ ਦਿੱਤੀ ਸੀ ਜਿਹਦੇ ਤੇ ਐਫਆਈਆਰ ਜਿਹੜੀ ਆ ਪਿਛਲੇ ਮਹੀਨੇ ਇਹਨਾਂ ਨੇ ਲੌਂਚ ਕੀਤੀ ਆ ਉਹਨਾਂ ਨੇ ਸ਼ਰਯਾਮ ਕਿਹਾ ਸੀ ਕਿ ਤੇਰੀ ਵਾਈਫ ਫਲਾਣੇ ਸਕੂਲ ਪੜਾਉਂਦੀ ਆ ਬੇਟੀ ਤੇਰੀ ਫਲਾਣੇ ਸਕੂਲ ਪੜਦੀ ਆ ਪਰ ਪਲੀਜ਼ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਮੈਂ ਇਹੋ ਹੀ ਚਾਹਾਂਗਾ ਕਿ ਪੁਲਿਸ ਜਿਹੜਾ ਵਾ ਸਾਡਾ ਜਿਹੜਾ ਪੁੱਤਾਂ ਵਾਲਾ ਵਰਗਾ ਵਰਕਰ ਮਾਰਿਆ ਗਿਆ ਉਹਦੇ ਕਾਤਲਾਂ ਨੂੰ ਫੜ ਕੇ ਤਸਜਾਦ ਸਰ ਅੱਜ ਪੋਸਟਰ ਪਾਈ ਗਈ ਜੀ ਉਹਨਾਂ ਦੇ ਵੱਲੋਂ ਹਾਂ ਮੈਨੂੰ ਹੁਣੇ ਮੇਰੇ ਵਰਕਰਾਂ ਨੇ ਦਿਖਾਇਆ ਕਿ ਕੋਈ ਡੋਨੀ ਬੱਲਿਆ ਕੋਈ ਗੈਂਗਸਟਰ ਉਹਨੇ ਇਸ ਦੀ ਜ਼ਿੰਮੇਵਾਰੀ ਲਈ ਆ ਦੇਖ ਲਓ ਜੀ ਕਿਵੇਂ ਸ਼ਰਿਆਮ ਬੰਦਾ ਮਾਰ ਕੇ ਸ਼ਰਿਆਮ ਪੋਸਟਾਂ ਪਾ ਰਹੇ ਨੇ ਤੇ ਪੁਲਿਸ ਕੁਝ ਵੀ ਨਹੀਂ ਕਰਦੀ ਸਰ ਧਰਮੇ ਦਾ ਵੀ ਨਾਮ ਆਇਆ ਜੀ ਉਹਦੇ ਵਿੱਚ ਉਹ ਕਹਿੰਦੇ ਧਰਮੇ ਦੇ ਬੜਾ ਖਲਾਫ ਚੱਲ ਰਿਹਾ ਸੀ ਜੀ ਇਹ ਪਤਾ ਨਹੀਂ ਜੀ ਸੰਦੇ ਪਤਾ ਨਹੀਂ ਕੌਣ ਧਰਮਾ ਕੀ ਆ ਇਹਦੇ ਪੁਲਿਸ ਜਾਣਦੀ ਹੋਊਗੀ ਜੀ ਅਸੀਂ ਤਾਂ ਅਮਨ ਪਸੰਦ ਆ ਸ਼ਹਿਰੀ ਆਂ ਸਰਕਾਰ ਨੂੰ ਟੈਕਸ ਦਿੰਨੇ ਆ ਲੱਖਾਂ ਰੁਪਏ ਟੈਕਸ ਦੇਈਦਾ ਵਾ ਸਿਰਫ ਆਪਣੇ ਕਾਰੋਬਾਰ ਨੂੰ ਚਲਾਉਣ ਦੇ ਲਈ ਪਰ ਪੁਲਿਸ ਜਿਹੜੀ ਆ ਕੋਈ ਸੁਰੱਖਿਆ ਜਾਂ ਕੋਈ ਹੋਰ ਗੱਲ ਨਹੀਂ ਕਰਦੀ ਸਰ ਇਹਦੀ ਕੋਈ ਐਡਿਕੋਲ ਵੀ ਫਰੋਤੀ ਮੰਗੀ ਗਈ ਸੀ ਜਿੱਦਾਂ ਤੁਹਾਨੂੰ ਸੀਗਾ ਪਹਿਲੇ ਏਮਪਲਾਈ ਤੋਂ ਮੰਗੀ ਗਈ ਸੀ ਦੋਨਾਂ ਨੂੰ ਦੋਨਾਂ ਨੂੰ ਹੀ ਧਮਕੀਆਂ ਵੀ ਆਈਆਂ ਫਰੋਤੀ ਵੀ ਮੰਗੀ ਇਹ ਤੋਂ ਤਾਂ ਕਿ ਜਿਹੜਾ ਸਾਡੇ ਮੁੰਡਾ ਹੈਗਾ ਵਾ ਕਬਲ ਉਹਦੇ ਭਰਾ ਨੂੰ ਵੀ ਸ਼ਰੇਆਮ ਨੂੰ ਟੈਲੀਫੋਨ ਕਰਦੇ ਅਸੀਂ ਬੜੀ ਬੜੀ ਪੁਲਿਸ ਨੂੰ ਦੱਸ ਚੁੱਕੇ ਹਾਂ ਜੀ ਸਾਰੇ ਮਸਲੇ ਬਾਰੇ ਦੇਖੋ ਪੁਲਿਸ ਦੀ ਬਹੁਤ ਵੱਡੀ ਗੱਲ ਇਹ ਆ ਜੀ ਹਾਲੀ ਹਫਤਾ ਪਹਿਲਾਂ ਹੀ ਦੇ ਐਸ ਐਚ ਓ ਜਿਹੜੇ ਹੈਗੇ ਨੇ ਰਾਮ ਬਾਗ ਉਹਨਾਂ ਨੂੰ ਅਸੀਂ ਲਿਖਤੀ ਆਪਣਾ ਲਿਖਤੀ ਤੇ ਨਹੀਂ ਦਿੱਤੀ ਦੱਸ ਕੇ ਐਸੀ ਟੈਲੀਫੋਨ ਜਿਹੜੀ ਕਾਲ ਆਈ ਸੀ ਉਹ ਦਿਖਾ ਕੇ ਆਏ ਸੀ ਕਿਉਂਕਿ ਮੁੰਡਾ ਕੰਮ ਸਾਡੇ ਕੋਲ ਹੀ ਤੇ ਕਰਦਾ ਸੀ ਪਰ ਉਹਦਾ ਜਿਹੜਾ ਰੈਜ਼ਿਡੈਂਸ ਆ ਉਹ ਮਜੀਠੇ ਠਾਣੀ ਦੇ ਮਜੀਠਾ ਠਾਣੀ ਤੇ ਦਰਖਾਸਤ ਦਿੱਤੀ ਆਪਾਂ ਉਹਦੇ ਦਿੱਤੀ ਸੀ ਹੁਣ ਵੱਡੇ ਅਧਿਕਾਰੀ ਇੱਥੇ ਪਹੁੰਚੇ ਨੇ ਹੋਰ ਵੀ ਤੁਹਾਡੇ ਕੋਲ ਬਹੁਤ ਸਾਰੇ ਮੁਲਾਜ਼ਮ ਕੰਮ ਕਰਦੇ ਨੇ ਉਹਨਾਂ ਦੀ ਸੇਫਟੀ ਲਈ ਟੀਮ ਮੰਗ ਕੀਤੀ ਗਈ ਹੈ ਮੈਂ ਤੇ ਉਹ ਹੀ ਕਿਹਾ ਜੀ ਕਿ ਸਾਡੇ ਮੁਲਾਜ਼ਮਾਂ ਦੀ ਜਾਨ ਮਾਲ ਦੀ ਸੁਰੱਖਿਆ ਕੀਤੀ ਜਾਵੇ ਕਿਉਂਕਿ ਅਸੀਂ ਟੈਕਸ ਦੇਈਆਂ ਕਰੋੜਾਂ ਰੁਪਏ ਟੈਕਸ ਦੇਦਾ ਜੀ ਸਰਕਾਰ ਨੂੰ ਕਾਦੇ ਵਾਸਤੇ ਦਿੰਦੇ ਆ ਸਿਰਫ ਐਸੇ ਕਰਕੇ ਮੇਰਾ ਖਿਆਲ ਹੈ ਕਿ ਸਾਨੇ ਸਾਨੂੰ ਮੁੰਡਿਆਂ ਨੂੰ ਅਸੀਂ ਕਹਿ ਜੀ ਕਿ ਆਏ ਸਕੇ ਸੁਰੱਖਿਆ ਦਿੱਤੀ ਜਾਵੇ ਇਹਨਾਂ ਨੇ ਜੇ ਕਿਸੇ ਦਰਜੀ ਨੂੰ ਤੇ ਆ ਜਾਂਦੀ ਆ ਜਾਂ ਕਿਸੇ ਮੋਚੀ ਨੂੰ ਆਉਂਦੀ ਕਾਲ ਉਹਨੂੰ ਤਾਂ ਤਿੰਨ ਤਿੰਨ ਗਨਮੈਨ ਦੇ ਦਿੰਦੇ ਨੇ ਤੇ ਸਾਡੇ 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 ਵਿਅਕਤੀ ਸੀ ਉਹਨਾਂ ਦਾ ਜਿਹੜੇ ਮਲਾਜਮ ਸਾਡੇ ਨਾਲ ਖਿਆਲ ਦੀ ਨੂੰ ਰੱਖਿਆ ਠੀਕ ਹੈ ਜੀ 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 ਸਾਹਿਬ ਜੀ ਫਾਇਰਿੰਗ ਇਸ਼ੂਅੈਂਟ ਹੋਇਆ ਮਸਤਣਾ ਹੈਗਾ ਹਮ ਦਾ ਪਾਲੂ ਟ੍ਰਾਂਸਪੋਰਟ ਉਹਦੇ ਤੋਂ ਵੀ ਆ ਬੜੀਆਂ ਬੱਦੀਆਂ ਸੀਗਾ ਇੱਥੇ ਅਮਨਦੀਪ ਹਸਪਤਾਲ ਬੋਡੀ ਲਾਇਆ ਸੀ ਜਦੋਂ ਇੱਥੇ ਆ ਇਸ ਤੋਂ ਬਾਅਦ ਡੈਥ ਹੋ ਗਈ ਸੀ ਬਾਕੀ ਅਸੀਂ ਮੌਕੇ ਤੇ ਆ ਸਰ ਸੀਸੀਟੀਵੀ ਕੈਮਰੇ ਚੈੱਕ ਕਿੱਥੇ ਜਾ ਰਹੇ ਨੇ ਬੱਸ ਸਟੈਂਡ ਦੇ ਹਰ ਤਰ੍ਹਾਂ ਦੀ ਇਨਵੈਸਟੀਗੇਸ਼ਨ ਦੀ ਜ਼ੋਰ ਰਿਕੁਆਇਰਮੈਂਟ ਹੁੰਦੀ ਆ ਉਹ ਸਾਰੀਆਂ ਕੀਤੀ ਕਰ ਰਹੇ ਆ ਆਪਣੇ ਟੀਮਾਂ ਸੜੀਆਂ ਲੱਗੀਆਂ ਹੋਈਆਂ ਨੇ ਰੱਖ ਤੇ ਜਲਦੀ ਜੀ ਦੋਸ਼ੀਆਂ ਤੱਕ ਪਹੁੰਚ ਸਰ ਕਿੰਨੀਆਂ ਗੋਲੀਆਂ ਚੱਲੀਆਂ ਜੀ ਬੱਸ ਸਟੈਂਡ ਦੇ ਉੱਪਰ ਗੋਲੀਆਂ ਐਗਜ਼ੈਕਟਲੀ ਨਹੀਂ ਪਤਾ ਹੈਗਾ ਵੈਸੇ 4-5 ਤੱਕ ਇਹ ਕਲੀਅਰ ਹੋਇਆ ਹੈ ਪਰ ਕਿੰਨੇ ਜਣੇ ਤੇ ਗੋਲੀ ਲੱਗੀ ਆ ਜੀ ਉੱਥੇ ਕੋਈ ਜੜਾ ਇੰਜਰਡ ਹੋਇਆ ਇਹਨਾਂ ਦੇ ਬਾਅਦ ਚੇਤਿਆਕ ਡੈਥ ਹੋ ਗਈ ਸਰ ਫਾਇਰਿੰਗ ਦਾ ਇਨਸਟੈਂਟ ਕੀ ਹੋਇਆ ਦੇਖੋ ਇਹ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਆ ਜੋ ਬਿਆਨ ਅਰਖ ਸਰ ਇਹਦੇ ਵਿੱਚ ਜ਼ਿੰਮੇਵਾਰੀ ਵੀ ਚੁੱਕੀ ਗਈ ਆ ਜੀ ਕਿਸੇ ਦੇ ਵੱਲੋਂ ਉਹ ਸਾਰੇ ਦੇਖਦੇ ਆ ਜੀ ਅਜੇ ਸਾਡੇ ਤੱਕ ਤਾਂ ਨਹੀਂ ਇਹਦਾ ਕੋਈ ਆਏ ਫਿਰ ਝਗੜਾ ਕੀ ਆ ਜੀ ਇਹਨਾਂ ਦਾ ਟਾਈਮਿੰਗ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ ਝਗੜਾ ਟਾਈਮ ਦੇਖੋ ਅਜੇ ਕੁਝ ਨਹੀਂ ਅਜੇ ਬਿਆਨ ਉਹਨਾਂ ਦੇ ਹੋ ਜਾਣਗੇ ਬਿਆਨ ਹੋਣ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਹੈਗੀ ਆ ਉਹਨੂੰ ਕੋਰਡਲੀ ਕਰਾਂਗੇ ਜੋ ਵੀ ਇਸ ਪਰ ਲਾ ਬਣਦਾ ਹੈਗਾ ਉਹ ਕਰਾਂਗੇ ਬਾਕੀ ਇਹਦੇ ਜੇ ਦੋਸ਼ੀਆਂ ਨੂੰ ਅਸੀਂ ਜਲਦੀ ਫਾੜਨਾ ਅੱਛਾ ਸਰ ਇਹ ਜਿਹੜੇ ਬੰਦਾ ਅੱਧਰ ਆਇਆ ਉਹਦਾ ਪੀਸ਼ਨ ਕੀ ਹੋ ਜਿੰਦਾ ਮਰ ਗਿਆ ਕੀ ਪੀਸ਼ਾ ਅਸਰ ਦੱਸੋ ਇਹ ਉਹਦੀ ਰਿਪੋਰਟ ਐਥੋਂ ਹਾਂਜੀ ਡੈਥ ਹੋ ਵੀ ਬੰਦੇ ਸਰ ਉਹਦਾ ਨਾਮ ਕੀ ਸੀ ਕਿੱਥੋਂ ਰਹਿਣ ਵਾਲਾ ਸੀ ਕੀ ਕਰਦਾ ਸੀ ਮੱਖਣ ਸਿੰਘ ਮੱਖਣ ਤੋਂ ਉਹਨਾਂ ਦਾ ਵਰਕਰ ਸੀਗਾ ਜਿਹੜੀ ਕਾਹੋਂ ਟਰਾਂਸਫਰ ਅੱਛਾ ਸਰ ਕਹਿੰਦੇ ਫਰੋਤੀ ਮੰਗੀ ਜਾ ਰਹੀ ਸੀ ਉਹ ਕੋਈ ਅੱਧਾ ਵੀ ਗੱਲ ਸਾਹਮਣੇ ਆਈ ਹੈ ਸਰ ਪੁਲਿਸ ਨੂੰ ਬਾਰਗ ਕਰਦਾ ਸੀ ਇਸ ਬਾਰੇ ਅਜੇ ਅਜੇ ਮੈਂ ਕਹਿੰਦਾ ਬਿਆਨ ਹੋ ਰਿਹਾ ਜੋ ਵੀ ਅਜੇ ਅਜੇ ਸਾਨੂੰ ਬਿਆਨ ਜਦੋਂ ਦੇਣਗੇ ਫਿਰ ਕਲੀਅਰ ਹੋਏਗਾ ਜੇ ਕੁਝ ਕਲੀਅਰ ਨਹੀਂ ਹੋਇਆ ਜੇ ਉਹ ਥੋੜੇ ਜਿ ਘਬਰਾਏ ਹੋਏ ਨੇ ਅਜੇ ਬਿਆਨ ਨਹੀਂ ਕੋਈ ਦੇ ਰਿਹਾ ਅੱਛਾ ਸਰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਕਿੱਥੇ ਐਗਜ਼ੈਕਟਲੀ ਬਸ ਛੱਡੇ ਦੇ ਵਿੱਚ ਹੋਇਆ ਤਰੀਕ 10 ਵਜੇ ਹਾਂਜੀ ਉਧਰ ਵੀ ਸਰਵੇ ਲੱਗਦਾ ਸਰ ਸ਼ਾਡੇ ਕੀ ਮਾਮਲਾ ਜੀ ਬੁਰਾ ਉਹ ਵੀ ਦੱਸ ਦਿਓ ਜੀ ਨਾਲ ਹੀ ਕਿਉਂਕਿ ਤੁਸੀਂ ਪਹਿਲਾਂ ਇੱਧਰ ਕਾਲੀ ਇੱਕ ਵਾਰ ਸਰ ਇਹਦੇ ਵਿੱਚ ਜਿਹੜਾ ਹੈਗਾ ਕਿ ਅੰਦਰ ਕਿੰਨੇ ਬੰਦੇ ਆਏ ਸੀ ਜਿਨ੍ਹਾਂ ਨੇ ਗੋਲੀਆਂ ਚਲੇ ਕੋਈ ਦੱਸੋ ਤੇ ਸਹੀ ਸਰ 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 ਕਿੰਨੇ ਬੰਦੇ ਅੰਦਰ ਆਏ ਸੀ ਤਿੰਨ ਬੰਦੇ ਸੀਗੇ ਬੱਸ ਅੱਗੇ ਤੁਹਾਨੂੰ ਦੱਸਦਾ ਤੁਸੀਂ ਤਿੰਨ ਨਾਮ ਦੱਸੋ ਤਿੰਨ ਬੰਦੇ ਸੀਗੇ ਔਰ ਬੰਦਿਆਂ ਦੀ ਕਾਫੀ ਤੱਕ ਆਈਡੈਂਟੀਫਿਕੇਸ਼ਨ ਹੋ ਗਈ ਹੈ ਜਲਦੀ ਦੱਸ ਸਰ ਸ਼ਾਡੇ ਵਾਲਾ ਮਾਮਲਾ ਵੀ ਨਾ ਦੇਣਾ ਕਲੀਅਰ ਕਰ ਦੋ ਉਹ ਵੀ ਕਰ ਲੈਣੇ ਜੋ ਨਿਸ਼ਾਨ ਇੱਕ ਬੰਦਾ ਹੈਗਾ ਉਹਦੇ ਉਹਨੇ ਕਰਵਾਇਆ ਹੈਗਾ ਜਿਹੜਾ ਜੋ ਲਾਗਲਰ ਜਿਹੜਾ ਵੈਸੇ ਉਹਨਾਂ ਦਾ ਘਰੇਲੂ ਮੈਟਰਸ ਹੈਗਾ ਤੇ ਉਹ ਕਰ ਰਹੇ ਹੋ ਵੀ ਸਰਕਾਰ ਠੀਕ ਹੈ